ਹਿਮਾਚਲ ਪ੍ਰਦੇਸ਼ ਵਿੱਚ ਹੋ ਰਹੀ ਤੇਜ਼ ਬਰਸਾਤ ਦਾ ਅਸਰ ਟ੍ਰੇਨਾਂ ਦੀ ਆਵਾਜਾਈ ਤੇ ਵੀ ਪੈ ਰਿਹਾ ਹੈ। ਪਠਾਨਕੋਟ ਤੋਂ ਹਿਮਾਚਲ ਪ੍ਰਦੇਸ਼ ਦੇ ਕਾਂਗੜਾ ਘਾਟੀ ਵੱਲ ਜਾਣ ਵਾਲੀਆਂ ਸਾਰੀਆਂ ਟ੍ਰੇਨਾਂ ਰੱਦ ਕਰ ਦਿੱਤੀਆਂ ਗਈਆਂ ਨੇ, ਜਿਸ ਨਾਲ ਯਾਤਰੀਆਂ ਨੂੰ ਖਾਸੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਹਿਮਾਚਲ ਦੇ ਪਹਾੜਾਂ ਵਿੱਚ ਹੋ ਰਹੀ ਲੈਂਡਸਲਾਈਡਿੰਗ ਕਾਰਨ ਇਹ ਟ੍ਰੇਨਾਂ ਰੱਦ ਕੀਤੀਆਂ ਗਈਆਂ। ਪਰੇਸ਼ਾਨ ਯਾਤਰੀ ਮੰਗ ਕਰ ਰਹੇ ਨੇ ਕਿ ਜਲਦ ਰਸਤਾ ਸਾਫ਼ ਕਰਕੇ ਟ੍ਰੇਨਾਂ ਬਹਾਲ ਕੀਤੀਆਂ ਜਾਣ।
हम कोटा से आए हैं और ज्वाला जी दर्शन करने के लिए जा रहे थे माता जी के, लेकिन रास्ते में लैंड स्लाइड स्लाइड होने की वजह से ट्रेनें कैंसिल कर दी और हमको पता भी नहीं चला। इस वजह से परेशानी आ रही है।
ਬਾਈਪਾਸ ਜਾਣਾ ਤੇ ਹੁਣ ਮੈਨੂੰ ਅਰਜੈਂਟ ਜਾਣਾ ਤੇ ਮੈਂ ਹੁਣ ਮੈਨੂੰ ਬੱਸ ਫੜਨੀ ਪੈਣੀ ਆ। ਉੱਥੇ ਵੀਹ ਰੁਪਏ ਕਿਰਾਇਆ, ਹੁਣ ਮੈਨੂੰ ਸੌ ਰੁਪਈਆ ਖਰਚਣੇ ਪੈਣਾ ਤੇ ਬੜੀ ਤੰਗੀ ਹੋ ਰਹੀ ਤੇ ਜਿੰਨੀ ਛੇਤੀ ਹੋ ਸਕਦਾ ਟਰੈਕ ਨੂੰ ਕਲੀਅਰ ਕਰਾਇਆ ਜਾਏ।
ਰੇਲ ਅਧਿਕਾਰੀਆਂ ਦੀ ਮੰਨੀਏ ਤਾਂ ਟ੍ਰੇਨਾਂ ਬਹਾਲ ਹੋਣ ਨੂੰ ਹਾਲੇ ਵੀ ਇੱਕ ਹਫ਼ਤੇ ਦਾ ਸਮਾਂ ਲੱਗ ਸਕਦਾ ਹੈ।
ਐਡਮਿਨਿਸਟ੍ਰੇਸ਼ਨ ਨੇ ਡਿਸੀਜਨ ਲਿਆ ਕਿ ਗੱਡੀਆਂ ਨੂੰ ਬੰਦ ਕੀਤਾ ਜਾਏ ਤਾਂ ਜੋ ਯਾਤਰੀਆਂ ਨੂੰ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਾ ਹੋਵੇ। ਇਸ ਕਰਕੇ ਇੱਕ ਹਫ਼ਤੇ ਤੱਕ ਅਸੀਂ ਉਮੀਦ ਕਰਦੇ ਹਾਂ ਕਿ ਬਾਰਿਸ਼ ਜਿਹੜੀ ਹੈਗੀ ਆ ਉਹ ਘੱਟ ਜਾਣਗੀਆਂ ਤੇ ਦੁਬਾਰਾ ਤੋਂ ਜਿਹੜੀ ਆਵਾਜਾਈ ਹੈ ਸ਼ੁਰੂ ਹੋ ਜਾਏਗੀ ਤੇ ਲੋਕਾਂ ਨੂੰ ਮੁਸ਼ਕਲ ਦਾ ਸਾਹਮਣਾ ਨਹੀਂ ਕਰਨਾ ਪਏਗਾ।